ਕਿ ਉਜਾੜੂ ਪੁੱਤਰ ਦੇ ਉੱਤੇ ਸ਼ੈਤਾਨ ਨੇ ਕੀ ਕਰ ਲਿਆ ਸੀ? ਕਬਜ਼ਾ ਕਰ ਲਿਆ ਸੀ। ਪਰ ਉਸ ਕਬਜ਼ੇ ਨੂੰ ਤੋੜਨ ਦੇ ਲਈ ਮਾਂ ਪਿਓ ਨੂੰ ਕਿੰਨਾ ਜੱਦੋਜਹਿਦ ਕਰਨਾ ਪਿਆ, ਯਾਨੀ ਕਿ ਉਹਨਾਂ ਨੇ ਪਾਸਟਰ ਨਹੀਂ ਬਦਲੇ, ਚਰਚ ਨਹੀਂ ਬਦਲਿਆ, ਕੁਝ ਨਹੀਂ ਕੀਤਾ, ਬਸ ਉਹ ਪ੍ਰਭੂ ਦੀ ਹਜ਼ੂਰੀ 'ਚ ਰਹੇ। ਔਰ ਪ੍ਰਭੂ ਇੰਨਾ ਮਹਾਨ ਪਰਮੇਸ਼ਰ ਹੈ, ਉਸ ਉਜਾੜੂ ਪੁੱਤਰ ਨੂੰ ਸੁਰਤ ਵਿੱਚ ਲਿਆਉਣ ਦੇ ਲਈ ਜਿਸ ਨਗਰ 'ਚ ਉਹ ਰਹਿ ਰਿਹਾ ਸੀ, ਉਹ ਸਾਰੇ ਇਲਾਕੇ 'ਚ ਕਾਲ ਪਾ ਦਿੱਤਾ, ਤਾਂ ਜੋ ਰੋਟੀ ਤੋਂ ਵੀ ਮੁਹਤਾਜ ਹੋ ਜਾਵੇ। ਫਿਰ ਉਹਨੂੰ ਚੇਤਾ ਆਵੇ ਕਿ ਮੇਰੇ ਪਿਤਾ ਦੇ ਘਰ ਵਿੱਚ ਜਿਹੜੇ ਨੌਕਰ ਨੇ, ਉਹ ਤੇ ਮੇਰੇ ਨਾਲੋਂ ਕਿਤੇ ਚੰਗੇ ਨੇ। ਉਹ ਚੰਗਾ ਖਾਣ ਡੇ, ਚੰਗਾ ਪਾਉਣ ਡੇ ਨੇ, ਚੰਗਾ ਪਹਿਨਣ ਡੇ ਨੇ, ਚੰਗੀ ਜ਼ਿੰਦਗੀ ਜੀਣ, ਤੇ ਮੈਂ ਇੱਥੇ ਭੁੱਖਾ ਮਰਨ ਡਿਆ। ਇਸ ਲਈ ਇਹ ਮਾਂ ਬਾਪ ਦੀਆਂ ਪ੍ਰਾਰਥਨਾਵਾਂ ਨੇ ਉਹਦੇ ਉੱਤੋਂ ਵੈਰੀ ਦੇ ਕਬਜ਼ੇ ਨੂੰ ਤੋੜਿਆ।
ਆਮੀਨ।
ਹਾਲੇਲੂਇਆ।
ਹਾਲੇਲੂਇਆ।
ਹੁਣ ਅੱਜ ਅਸੀਂ ਇੱਥੇ ਵੇਖਣ ਲੱਗੇ ਹਾਂ ਫੇਰ ਇੱਕ ਕਬਜ਼ਾ, ਔਰ ਉਹ ਕਬਜ਼ਾ ਪੂਰੀ ਇਸਰਾਇਲ ਉੱਤੇ। ਕਿੰਨਿਆਂ ਤੇ? ਪੂਰੀ ਇਸਰਾਇਲ ਉੱਤੇ। ਔਰ ਕਬਜ਼ੇ ਦਾ ਕਾਰਨ ਕੀ? ਇੱਥੋਂ ਇਹ ਸਿੱਖਣ ਨੂੰ ਮਿਲਦਾ ਆ, ਭਾਵੇਂ ਇਸ ਧਰਤੀ ਦੇ ਉੱਤੇ ਅਸੀਂ ਇਹ ਸੋਚਦੇ ਹਾਂ ਕਿ ਸ਼ਾਦੀ ਜਿੱਥੇ ਮਰਜ਼ੀ ਕਰਾ ਲਈਏ, ਲੇਕਿਨ ਕਿਸੇ ਵੇਲੇ ਐਦਾਂ ਦੇ ਮੁਸ਼ਕਲ ਹਾਲਾਤਾਂ 'ਚ ਫਸ ਜਾਂਦੇ ਆ ਕਿ ਮੁੜ ਕੇ ਨਿਕਲਣਾ ਬਹੁਤ ਔਖਾ ਹੁੰਦਾ।
ਆਮੀਨ।
ਅਹਾਬ ਇਸਰਾਇਲ ਦਾ ਬਾਦਸ਼ਾਹ, ਪਰ ਇਹਨੇ ਜਿਹੜੀ ਸ਼ਾਦੀ ਕੀਤੀ ਉਹ ਈਜ਼ਬਲ ਨਾਲ ਕੀਤੀ, ਜਿਹੜੀ ਕਿ ਮੂਰਤੀ ਪੂਜਕ ਸੀ।
ਆਮੀਨ। ਆਮੀਨ।
ਹਾਲੇਲੂਇਆ।
ਹਾਲੇਲੂਇਆ।
ਪਰ ਉਹਦਾ ਰਿਜ਼ਲਟ ਕੀ ਨਿਕਲਿਆ ਕਿ ਜੋ ਈਜ਼ਬਲ ਕਹਿੰਦੀ ਸੀ ਅਹਾਬ ਨੂੰ ਉਹ ਕਰਨਾ ਪੈਂਦਾ ਸੀ। ਜਿਵੇਂ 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 ਉਹਨਾਂ 'ਚ ਇਹ ਚੀਜ਼ ਵੱਧਦੀ ਗਈ, ਵੱਧਦੀ ਗਈ, ਵੱਧਦੀ ਗਈ, ਔਰ ਈਜ਼ਬਲ ਨੇ, ਕਿਉਂਕਿ ਈਜ਼ਬਲ ਖੁਦ ਵੈਰੀ ਦੇ ਕਬਜ਼ੇ 'ਚ ਸੀ, ਔਰ ਜਦੋਂ ਕੋਈ ਵੈਰੀ ਦੇ ਕਬਜ਼ੇ 'ਚ ਹੋਵੇ, ਜਿੱਦਾਂ ਮੈਂ ਪਿੱਛੇ ਜਿਹੇ ਇੱਕ ਸਟੋਰੀ ਸੁਣਾਈ, ਇੱਕ ਜਵਾਨ ਲੜਕਾ ਸੀ ਔਰ ਉਹਨੇ ਪ੍ਰਭੂ ਯੀਸ਼ੂ ਮਸੀਹ ਨੂੰ ਆਪਣਾ ਜੀਵਨ ਦਿੱਤਾ, ਤੌਬਾ ਕੀਤੀ, ਬਪਤਿਸਮਾ ਲਿਆ ਔਰ ਉਹ ਬੜੀ ਬਾਈਬਲ ਪੜ੍ਹੇ, ਬਹੁਤ ਰੋਜ਼ੇ ਰੱਖੇ, ਪ੍ਰਾਰਥਨਾ ਕਰੇ ਔਰ ਬੜਾ ਪ੍ਰਭੂ 'ਚ ਵਧਿਆ। ਲੇਕਿਨ ਉਹ ਹੁਣ ਇਹ ਜ਼ਿਆਦਾ ਜਿਹੜਾ ਹੱਦ ਤੋਂ ਵੱਧ ਵੀ ਜਦੋਂ ਬੰਦਾ ਪ੍ਰਭੂ 'ਚ ਵਧਣ ਦੀ ਕੋਸ਼ਿਸ਼ ਕਰਦਾ ਹੈ ਤੇ ਉਹ ਕਿਸੇ ਵੇਲੇ ਸੋਚਦਾ ਹੈ ਕਿ ਮੈਂ ਪਾਸਟਰ ਤੋਂ ਵੀ ਹੁਣ ਉੱਤੇ ਹਾਂ, ਮੈਨੂੰ ਪਾਸਟਰ ਨਾਲੋਂ ਵੀ ਵੱਧ ਪਤਾ ਹੈ। ਔਰ ਉਹਦੇ ਪਾਸਟਰ ਨੇ ਉਹਨੂੰ ਰੋਕਿਆ ਵੀ ਤੂੰ ਚੱਲਣ ਡਿਆ ਬਹੁਤ ਵਧੀਆ, ਪਰ ਤੂੰ ਇੰਜ ਕਰ ਵੀ ਆ ਜਿਹੜੇ ਵਚਨ ਤੋਂ ਬਾਹਰ ਨੇ ਉਹਨਾਂ ਨਾਲ ਜ਼ਿਆਦਾ ਨਾ ਘੁੰਮਿਆ ਫਿਰਿਆ ਕਰ। ਪਰ ਆਂਦਾ, ਪਾਸਟਰ ਜੀ, ਤੁਸੀਂ ਆਪੇ ਹੀ ਤੇ ਸਿਖਾਉਂਦੇ ਹੋ, ਵਚਨ ਹੀ ਤੇ ਦੱਸਦਾ ਆ ਵੀ ਅਸੀਂ ਜੇ ਉਹਨਾਂ 'ਚ ਜਾਵਾਂਗੇ ਤੇ ਉਹਨਾਂ ਨੂੰ ਆਪਣੇ ਵੱਲ ਖਿੱਚ ਲਵਾਂਗੇ। ਆਂਦਾ, ਮੈਂ ਇਸ ਕਰਕੇ ਜਾਣਾ, ਇਸ ਕਰਕੇ ਉਹਨਾਂ ਨਾਲ ਘੁੰਮਦਾ। ਲੇਕਿਨ ਇਹਦਾ ਅਸਰ ਜਿਹੜਾ ਉਲਟ ਹੋ ਗਿਆ, ਕਿਉਂਕਿ ਉਹਨੇ ਆਪਣੇ ਪਾਸਟਰ ਦੀ ਮੰਨੀ ਨਹੀਂ। ਪਾਸਟਰ ਨਾਲੋਂ ਵੀ ਸੋਚਣ ਡਿਆ ਕਿ ਮੈਨੂੰ ਜ਼ਿਆਦਾ ਪਤਾ ਆ, ਮੈਂ ਉਹਦਾ ਜਵਾਬ ਦੇ ਸਕਦਾ ਜੋ ਪਾਸਟਰ ਬੋਲਣ ਡਿਆ। ਔਰ ਇਹਦਾ ਰਿਜ਼ਲਟ ਇਹ ਨਿਕਲਿਆ ਕਿ ਉਹ ਉਹਨਾਂ ਨੂੰ ਖਿੱਚਣ ਦੀ ਬਜਾਏ ਉਹ ਉਹਨੂੰ ਖਿੱਚ ਕੇ ਲੈ ਗਏ, ਔਰ ਉਹ ਪ੍ਰਾਰਥਨਾ ਤੋਂ ਵੀ ਗਿਆ, ਰੋਜ਼ਿਆਂ ਤੋਂ ਵੀ ਗਿਆ, ਸੰਗਤੀ ਤੋਂ ਵੀ ਗਿਆ, ਪ੍ਰਭੂ ਤੋਂ ਵੀ ਗਿਆ।
ਇਸ ਲਈ ਹੋਇਆ ਕਿਉਂਕਿ ਉਹ ਬੰਦਾ ਮਸਹ ਹੇਠ ਰਹਿ ਨਹੀਂ ਸਕਿਆ। ਪਰ ਜਿੰਨਿਆਂ ਦੇ ਨਾਲ ਉਹਨੇ ਸੰਗਤੀ ਕੀਤੀ, ਉਹ ਵੈਰੀ ਦੇ ਕਬਜ਼ੇ 'ਚ ਸਨ। ਇਸ ਲਈ ਉਸ ਬੰਦੇ ਉੱਤੇ, ਉਸ ਨੌਜਵਾਨ ਲੜਕੇ ਉੱਤੇ ਵੀ ਵੈਰੀ ਦਾ ਐਸਾ ਪ੍ਰਭਾਵ ਪਿਆ ਕਿ ਵੈਰੀ ਨੇ ਉਹਨੂੰ ਵੀ ਆਪਣੇ ਕਬਜ਼ੇ 'ਚ ਲੈ ਲਿਆ। ਹਾਲੇਲੂਇਆ।
ਹਾਲੇਲੂਇਆ।
ਹੁਣ ਅੱਜ ਅਸੀਂ ਫੇਰ ਇਹੀ ਸਿੱਖਣ ਲੱਗੇ ਹਾਂ ਕਿ ਈਜ਼ਬਲ ਤੇ ਅੱਗੇ ਹੀ ਵੈਰੀ ਦੇ ਕਬਜ਼ੇ 'ਚ ਹੈ। ਇਹ ਪਾਸੇ ਨੂੰ ਜਾ, ਇਹ ਪਾਸੇ ਨੂੰ ਜਾ, ਯਾਨੀ ਕਿ ਨਾ ਤੇ ਉਹ ਕੋਈ ਗੱਲ ਕਲੀਅਰ ਕਰ ਸਕਿਆ ਆਪਣੀ ਤੇ ਨਾ ਹੀ ਉਹ ਇਹ ਦੱਸ ਸਕਿਆ ਕਿ ਮੈਂ ਕੀ ਦੱਸਣ ਡਿਆ। ਪਰ ਉਹ ਆਪਣੇ ਆਪ 'ਚ ਇਹ ਕਹਿੰਦਾ ਸੀ ਕਿ ਮੈਂ ਇੰਨੇ ਚਰਚ ਲਾਉਣਾ ਵਾਂ, ਆਂਦਾ ਮੈਂ 90 ਤੋਂ 95% ਮੈਂ ਮੁਸਲਮਾਨ ਬਣ ਹੀ ਚੱਲਿਆ ਸਾਂ। ਆਂਦਾ ਐਸਾ ਉਹਨਾਂ ਕਨਫਿਊਜ਼ਨ ਚ ਪਾਤਾ। ਪਰ ਫਿਰ ਆਂਦਾ ਪ੍ਰਭੂ ਨੇ ਮੇਰੇ ਨਾਲ ਗੱਲ ਕੀਤੀ ਕਿ ਨਹੀਂ, ਮੈਂ ਤੇਰਾ ਪਰਮੇਸ਼ਰ।
ਆਮੀਨ।
ਉਹ ਐਸਾ ਫਸਿਆ, ਇੱਕ ਵਾਰੀ ਮੂੰਹੋਂ ਕਹਿ ਬੈਠਾ ਤਿੰਨ ਪਰਮੇਸ਼ਰ। ਮੁੜ ਕੇ ਆਂਦਾ ਨਹੀਂ, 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 ਤੁਹਾਨੂੰ ਸੁਣਨ ਚ ਭੁਲੇਖਾ ਲੱਗਾ। ਆਂਦਾ ਮੈਂ ਕਿਹਾ ਕਿ ਤਿੰਨ ਪਰਮੇਸ਼ਰ ਨਹੀਂ, ਇੱਕ ਪਰਮੇਸ਼ਰ। ਤੇ ਮੈਂ ਕਿਹਾ ਇੱਕ ਨੂੰ ਤੁਸੀਂ ਮੰਨਣ ਕਿੱਥੇ ਡਏ ਹੋ? ਮੈਂ ਕਿਹਾ ਅਸੀਂ ਯਹੋਵਾ ਨੂੰ ਵੀ ਮੰਨਦੇ ਹਾਂ, ਯੀਸ਼ੂ ਮਸੀਹ ਨੂੰ ਵੀ ਮੰਨਦੇ ਹਾਂ ਤੇ ਪਵਿੱਤਰ ਆਤਮਾ ਨੂੰ ਵੀ ਮੰਨਦੇ ਹਾਂ।
ਆਮੀਨ। ਆਮੀਨ।
ਹਾਲੇਲੂਇਆ।
ਹਾਲੇਲੂਇਆ।
ਦੱਸਣ ਦਾ ਮੇਰਾ ਮਤਲਬ ਇਹ ਹੈ ਭੈਣ ਭਰਾਓ ਕਿ ਜਿਹੜੀ ਚੀਜ਼ ਸਾਡੇ ਕੋਲ ਆਈ ਆ, ਇਹ ਬਹੁਤ ਖਾਸ ਹੈ।
ਆਮੀਨ।
ਇਹ ਆਮ ਨਹੀਂ ਹੈ।
ਆਮੀਨ, ਆਮੀਨ।
ਔਰ ਨਾ ਹੀ ਪ੍ਰਭੂ ਬਹੁਤ ਜ਼ਿਆਦਾ ਇੰਟੈਲੀਜੈਂਟ, ਪੜ੍ਹੇ ਲਿਖੇ, ਬੜੇ ਆਪਣੇ ਆਪ ਚ ਵਿਦਵਾਨ, ਉਹ ਇੰਗਲਿਸ਼ ਬਾਈਬਲ ਰੱਖੀ ਉਹਨੇ ਅਗਲੇ ਪਾਸੇ, ਮੈਂ ਪੰਜਾਬੀ ਦੀ ਬਾਈਬਲ ਸੀ, ਪਰ ਮੈਂ ਕੋਈ ਨਹੀਂ, ਪ੍ਰਭੂ ਮੇਰੇ ਨਾਲ ਹੈ। ਲੇਕਿਨ ਉਹ ਘੰਟਾ ਡੇਢ ਘੰਟਾ ਬਹਿਸਦਾ ਰਿਹਾ, ਪਰ ਉਹਨੂੰ ਕੋਈ ਵੀ ਜਵਾਬ ਨਹੀਂ ਆਇਆ। ਤੇ ਆਪਣੀ ਵੱਲੋਂ ਉਹਨੇ ਇਹ ਸੋਚਿਆ, ਫਿਰ ਮੈਨੂੰ ਆਂਦਾ ਮੈਨੂੰ ਨੰਬਰ ਦਿਓ, ਮੈਨੂੰ ਹੁਣ ਪਾਸਟਰ ਲੈਣ ਵਾਸਤੇ ਆ ਰਿਹਾ ਵਾ ਤੇ ਮੈਂ ਤੁਹਾਡੇ ਨਾਲ ਫੋਨ ਤੇ ਕਰਾਂਗਾ ਗੱਲ, ਫਿਰ ਤੁਹਾਨੂੰ ਸਮਝਾਊਂ। ਮੈਂ ਨਹੀਂ ਉਹਦੇ ਨਾਲ ਬਹਿਸਬਾਜ਼ੀ ਕੀਤੀ, ਮੈਂ ਕਿਹਾ ਕੋਈ ਨਹੀਂ, ਇਹਨੂੰ ਸੁਣਾ ਲੈਣ ਦਿਓ ਜੋ ਸੁਣਾਉਂਦਾ। ਲੇਕਿਨ ਮੈਨੂੰ ਉੱਥੋਂ ਇਹ ਸਿੱਖਣ ਨੂੰ ਮਿਲਿਆ ਕਿ ਸ਼ੈਤਾਨ ਕਿੰਨੀ ਤੇਜ਼ੀ ਦੇ ਨਾਲ ਜਾਂ ਕਿੰਨੇ ਸ਼ਕਤੀਸ਼ਾਲੀ ਢੰਗ ਦੇ ਨਾਲ ਲੋਕਾਂ ਨੂੰ ਆਪਣੇ ਕਬਜ਼ੇ 'ਚ ਲਿਆ ਵਾ, ਔਰ ਇੰਨੇ ਬੁਰੇ ਹਾਲਾਤ ਨੇ ਕਿ ਉਹ ਸੱਚੇ ਸੰਦੇਸ਼ ਤੋਂ ਕੋਹਾਂ ਹੀ ਦੂਰ ਨੇ।
ਆਮੀਨ।
ਹਾਲੇਲੂਇਆ।
ਹਾਲੇਲੂਇਆ।
ਇਹੀ ਹਾਲ ਈਜ਼ਬਲ ਨੇ ਕੀਤਾ। ਈਜ਼ਬਲ ਨੇ ਅਹਾਬ ਉੱਤੇ ਇਦਾਂ ਦਾ ਪ੍ਰਭਾਵ ਪਾਇਆ, ਇਦਾਂ ਦਾ ਪ੍ਰਭਾਵ ਪਾਇਆ ਕਿ ਜੋ ਈਜ਼ਬਲ ਕਹਿੰਦੀ, ਅਹਾਬ ਉਹੀ ਕਰਦਾ। ਔਰ ਚਲਦਿਆਂ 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 ਇੱਥੋਂ ਤੱਕ ਪਹੁੰਚ ਕਿ ਜਿਹੜੀ ਇਸਰਾਇਲ ਮਿਸਰ ਦੀ ਗੁਲਾਮੀ ਚੋਂ ਨਿਕਲ ਕੇ ਆਈ, ਜਿਹੜੀ ਇਸਰਾਇਲ ਮੰਨਦੀ ਸੀ ਕਿ ਯਹੋਵਾ ਪਰਮੇਸ਼ਰ ਹੈ, ਜਿਹੜੀ ਇਸਰਾਇਲ ਮੰਨਦੀ ਸੀ ਕਿ ਲਾਲ ਸਮੁੰਦਰ ਅਸੀਂ ਪਾਰ ਕੀਤਾ ਹੈ, ਜਿਹੜੀ ਇਸਰਾਇਲ ਮੰਨਦੀ ਸੀ ਅਸੀਂ ਚੱਟਾਨ ਤੋਂ ਪਾਣੀ ਪੀਤਾ ਹੈ, ਜਿਹੜੀ ਇਸਰਾਇਲ ਇਸ ਗੱਲ ਨੂੰ ਮੰਨਦੀ ਸੀ ਕਿ ਅਸੀਂ ਯਰੀਹੋ ਦੀਆਂ ਕੰਧਾਂ ਢੱਠਦੀਆਂ ਵੇਖੀਆਂ ਨੇ, ਜਿਹੜੀ ਇਸਰਾਇਲ ਇਸ ਗੱਲ ਨੂੰ ਮੰਨਦੀ ਸੀ ਕਿ ਅਸੀਂ ਸਵਰਗ ਤੋਂ ਮੰਨਾ ਖਾਧਾ ਹੈ, ਲੇਕਿਨ ਇੱਥੇ ਜਿਹੜੀ ਪੋਜੀਸ਼ਨ 'ਚ ਅਸੀਂ ਇੱਥੇ ਇਸਰਾਇਲ ਨੂੰ ਵੇਖਣ ਡਏ, ਉਹ ਇਸਰਾਇਲ ਇੰਨੇ ਜ਼ਿਆਦਾ ਸਕੰਜੇ 'ਚ ਫਸੀ ਹੋਈ ਆ ਕਿ ਸ਼ੈਤਾਨ ਨੇ ਆਪਣਾ ਪੂਰੇ ਦਾ ਪੂਰਾ ਕਬਜ਼ਾ ਪੂਰੀ ਇਸਰਾਇਲ ਉੱਤੇ ਕੀਤਾ ਹੋਇਆ ਆ। ਹਾਲੇਲੂਇਆ।
ਹਾਲੇਲੂਇਆ।
ਕਿਹਦੇ ਦੁਆਰਾ? ਇੱਕ ਔਰਤ ਦੇ ਦੁਆਰਾ। ਇੱਕ ਔਰਤ ਦੇ ਦੁਆਰਾ ਪੂਰੀ ਇਸਰਾਇਲ ਉੱਤੇ ਕਬਜ਼ਾ ਵੈਰੀ ਦਾ ਹੈ।
ਹਾਲੇਲੂਇਆ।
ਹਾਲੇਲੂਇਆ।
ਇੱਕ ਔਰਤ ਜਿਹੜੀ ਕਿ ਈਜ਼ਬਲ ਆ, ਉਹਨੇ ਅਹਾਬ ਨੂੰ ਆਪਣੇ ਕਬਜ਼ੇ 'ਚ ਲਿਆ। ਅਹਾਬ ਦੇ ਦੁਆਰਾ ਸਹਿਜੇ ਸਹਿਜੇ ਸਾਰੀ ਇਸਰਾਇਲ ਨੂੰ ਆਪਣੇ ਕਬਜ਼ੇ 'ਚ ਲਿਆਂਦਾ। ਕਿਉਂ ਇੱਥੇ ਏਲੀਆ ਨੂੰ ਆਉਣਾ ਪਿਆ? ਕਿਉਂ ਖੁਦਾ ਨੇ ਏਲੀਆ ਨੂੰ ਭੇਜਿਆ? ਔਰ ਇੱਕ ਗੱਲ ਹੋਰ ਸਿੱਖਣ ਨੂੰ ਮਿਲਣ ਡਈ ਆ, ਇਹਦੇ ਤੋਂ ਪਹਿਲਾਂ ਏਲੀਆ ਇੱਥੇ ਆਉਂਦਾ। ਹਾਲੇਲੂਇਆ।
ਹਾਲੇਲੂਇਆ।
ਏਲੀਆ ਨੂੰ ਖੁਦਾ ਨੇ ਭੇਜਿਆ।
ਆਮੀਨ।
ਕਾਹਦੇ ਲਈ ਭੇਜਿਆ? ਕਿ ਜਾ ਕੇ ਆਪਣੇ ਆਪ ਨੂੰ ਅਹਾਬ ਬਾਦਸ਼ਾਹ ਦੇ ਸਾਹਮਣੇ ਪੇਸ਼ ਕਰ।
ਆਮੀਨ।
ਤੇ ਗਿਆ। ਹੁਣ ਸਾਨੂੰ ਸਿੱਖਣ ਨੂੰ ਇੱਥੇ ਮਿਲਣ ਡਿਆ ਆ ਕਿ ਉਹ ਸਗੋਂ ਅਹਾਬ ਬਾਦਸ਼ਾਹ ਇਹ ਗੱਲ ਆਖਣ ਡਿਆ ਹੈ। ਅਤੇ ਇਉਂ ਹੋਇਆ ਕਿ ਜਦ ਅਹਾਬ ਨੇ ਏਲੀਆ ਨੂੰ ਡਿੱਠਾ, ਯਾਨੀ ਕਿ ਵੇਖਿਆ, ਤਦ ਅਹਾਬ ਨੇ ਉਸ ਨੂੰ ਆਖਿਆ, ਭਲਾ ਤੂੰ ਹੀ ਹੈ ਹੇ ਇਸਰਾਇਲ ਦੇ ਦੁੱਖ ਦੇਣ ਵਾਲਿਆ? ਹਾਲੇਲੂਇਆ।
ਹਾਲੇਲੂਇਆ।
ਨਬੀ ਨੂੰ ਕਹਿੰਦਾ ਕਿ ਤੂੰ ਪੂਰੀ ਇਸਰਾਇਲ ਨੂੰ ਕੀ ਦੇਣ ਡਿਆ ਹੈ?
ਦੁੱਖ ਦਿਆ।
ਦੁੱਖ ਦੇਣ ਡਿਆ ਹੈ। ਬਾਈਬਲ 'ਚ ਕੋਈ ਨਬੀ ਏਦਾਂ ਦਾ ਨਹੀਂ ਹੈ ਜਿਹਨੇ ਇਸਰਾਇਲ ਨੂੰ ਦੁੱਖ ਦਿੱਤਾ,
ਆਮੀਨ।
ਕਿਉਂਕਿ ਨਬੀ ਪ੍ਰਭੂ ਨੇ ਭੇਜੇ ਹੀ ਉਹਨਾਂ ਦੇ ਦੁੱਖਾਂ ਚੋਂ, ਕਟਹਿਰਿਆਂ ਚੋਂ ਕੱਢਣ ਦੇ ਲਈ।
ਆਮੀਨ।
ਹਾਲੇਲੂਇਆ।
ਹਾਲੇਲੂਇਆ।
ਅਗਰ ਮੂਸਾ ਨਬੀ ਨੂੰ ਭੇਜਿਆ ਤੇ ਕੀ ਉਹ ਦੁੱਖ ਦੇਣ ਲਈ ਗਿਆ ਸੀ? ਉਹ ਤੇ ਸਗੋਂ ਉਹਨਾਂ ਨੂੰ ਦੁੱਖਾਂ ਦੇ ਕਟਹਿਰੇ ਚੋਂ ਕੱਢਣ ਲਈ ਗਿਆ ਸੀ।
ਆਮੀਨ।
ਹਾਲੇਲੂਇਆ।
ਹਾਲੇਲੂਇਆ।
ਇਸ ਲਈ ਭੈਣ ਭਰਾਓ, ਜੇ ਨੂਹ ਨਬੀ ਨੇ ਪ੍ਰਚਾਰ ਕੀਤਾ ਤੇ ਲੋਕਾਂ ਨੂੰ ਦੁੱਖਾਂ 'ਚ ਪਾਉਣ ਲਈ ਨਹੀਂ ਪ੍ਰਚਾਰ ਕੀਤਾ, ਇਸ ਲਈ ਪ੍ਰਚਾਰ ਕੀਤਾ ਸੀ ਕਿ ਇੱਕ ਕਸ਼ਟ ਆਉਣ ਵਾਲਾ ਜੋ ਔਰ ਇਦਾਂ ਦਾ ਆਉਣ ਵਾਲਾ ਜੋ, ਉਹਦੇ ਤੋਂ ਬਚਣ ਦੇ ਲਈ ਇੱਕੋ ਹੀ ਤਰੀਕਾ ਹੈ ਕਿ ਤੁਸੀਂ ਮੇਰੇ ਨਾਲ ਆ ਕੇ ਕੀ ਬਣਾਓ?
ਆਮੀਨ।
ਕਿਸ਼ਤੀ ਬਣਾਓ।
ਆਮੀਨ।
ਆ ਕੱਲ ਪਰਸੋਂ ਭਾਈ ਜੌਨ ਗੱਲ ਕਰਨ ਦੇ ਸੀ, ਆਂਦੇ ਕਿ 2 ਦਿਨਾਂ ਦੀ ਬਾਰਿਸ਼ ਨੇ ਦੁਨੀਆ ਤਰਾਸ ਤਰਾਸ ਕਰਨ ਲੱਗ ਪਈ।
ਸੱਚਿਆ।
ਤੇ ਸੋਚੋ 40 ਦਿਨ ਤੇ 40 ਰਾਤਾਂ ਮੀਂਹ ਪਿਆ, 2 ਦਿਨ ਨਹੀਂ ਲੋਕ ਝੱਲ ਸਕੇ ਮੀਂਹ।
ਆਮੀਨ।
ਤੇ ਜਿੱਥੇ 40 ਦਿਨ ਤੇ 40 ਰਾਤਾਂ ਮੀਂਹ ਪਿਆ, ਉੱਥੇ ਹੋਇਆ ਕੀ ਕੁਝ ਹੋਊ? ਅੱਧਿਓਂ ਵੱਧ ਤੇ ਭੁੱਖੇ ਮਰ ਗਏ ਹੋਣੇ। ਇਸ ਲਈ ਭੈਣ ਭਰਾਓ, ਇੱਥੇ ਉਹ ਉਲਟ ਬੋਲਣ ਡਿਆ ਹੈ। ਸਗੋਂ ਅਹਾਬ ਬਾਦਸ਼ਾਹ ਆਖਣ ਡਿਆ ਦਾ ਇਸਰਾਇਲ ਨੂੰ ਦੁੱਖ ਦੇਣ ਵਾਲਿਆ ਆ ਗਿਆ ਹੈ। ਪਰ ਅੱਗੋਂ ਉਹਨੇ ਜਵਾਬ ਦਿੱਤਾ, ਉਹਨੇ ਕਿਹਾ ਮੈਂ ਇਸਰਾਇਲ ਨੂੰ ਕੋਈ ਦੁੱਖ ਨਹੀਂ ਦਿੱਤਾ।
ਆਮੀਨ।
ਆਂਦਾ ਇਸਰਾਇਲ ਨੂੰ ਦੁੱਖ ਦੇਣ ਵਾਲਾ ਤੇ ਤੂੰ ਤੇ ਤੇਰਾ ਬਾਪ ਆ। ਹਾਲੇਲੂਇਆ।
ਹਾਲੇਲੂਇਆ।
ਤਾਂ ਉਸਨੇ ਆਖਿਆ ਮੈਂ ਇਸਰਾਇਲ ਨੂੰ ਦੁੱਖ ਨਹੀਂ ਦਿੱਤਾ, ਸਗੋਂ ਤੈਂ ਅਤੇ ਤੇਰੇ ਪਿਤਾ ਦੇ ਘਰਾਣੇ ਨੇ ਜਦ ਤੁਸਾਂ ਯਹੋਵਾ ਦੇ ਹੁਕਮਾਂ ਨੂੰ ਛੱਡ ਦਿੱਤਾ ਤੇ ਬਾਲ ਦੇ ਮਗਰ ਚੱਲ ਪਏ। ਹਾਲੇਲੂਇਆ।
ਹਾਲੇਲੂਇਆ।
ਖੁਦਾ ਦੇ ਹੁਕਮਾਂ ਨੂੰ ਭੁੱਲ ਗਈ ਪੂਰੀ ਇਸਰਾਇਲ ਤੇ ਬਾਲ ਦੇ ਮਗਰ ਚੱਲ ਪਈ। ਕਿਉਂ ਨਬੀ ਨੂੰ ਇਹ ਗੱਲ ਕਹਿਣੀ ਪਈ ਕਿ ਕਦ ਤੱਕ ਤੁਸੀਂ ਦੋ ਖਿਆਲਾਂ ਉੱਤੇ ਲੰਗੜਾ ਕੇ ਚੱਲੋਗੇ?
ਚੱਲੋਗੇ।
ਸਦਾਉਂਦੀ ਹੈ ਯਹੋਵਾ ਪਰਮੇਸ਼ਰ ਦੀ ਕਲੀਸਿਆ ਸੀ, ਯਹੋਵਾ ਪਰਮੇਸ਼ਰ ਦੇ ਲੋਕ ਸਦਾਉਂਦੇ ਸੀਗੇ ਕਿ ਇਹ ਉਹ ਕੌਮ ਆ ਜਿਹੜੀ ਮਿਸਰ ਦੀ ਗੁਲਾਮੀ ਚੋਂ ਕੀ ਆਈ ਹੈ? ਬਾਹਰ ਆਈ ਹੈ। ਲੇਕਿਨ ਇੱਥੇ ਮੰਨਣ ਕਿਹਨੂੰ ਡਏ ਨੇ? ਬਾਲ ਨੂੰ, ਈਜ਼ਬਲ ਦੇ ਦੇਵਤਿਆਂ ਨੂੰ ਮੰਨਣ ਡਏ ਨੇ ਤੇ ਸਦਾਉਂਦੇ ਨੇ ਖੁਦਾ ਦੇ ਲੋਕ। ਤਾਂ ਹੀ ਉਹਨੇ ਕਿਹਾ, ਕਦ ਤੱਕ ਤੁਸੀਂ ਦੋ ਖਿਆਲਾਂ ਤੇ ਲੰਗੜਾ ਕੇ ਚੱਲੋ?
ਆਮੀਨ।
ਇੱਥੇ ਇਹ ਸਾਬਤ ਹੋਣ ਡਿਆ ਆ ਹੈ ਕਿ ਇਹ ਵੈਰੀ ਦੇ ਕਬਜ਼ੇ ਹੇਠ ਨੇ, ਪਰ ਸਦਾਉਂਦੇ ਆ ਕਿ ਅਸੀਂ ਮਸੀਹ ਦੇ ਲੋਕ ਆ। ਹਾਲੇਲੂਇਆ।
ਹਾਲੇਲੂਇਆ।
ਅੱਜ ਵੀ ਧਰਤੀ ਦੇ ਉੱਤੇ ਇਦਾਂ ਹੀ ਆ, ਲੋਕ ਸਦਾਉਂਦੇ ਆ ਕਿ ਅਸੀਂ ਮਸੀਹ ਲੋਕ ਆ, ਪਰ ਹੈ ਕਿੱਥੇ ਨੇ? ਵੈਰੀ ਦੇ ਕਬਜ਼ੇ ਦੇ ਹੇਠ।
ਆਮੀਨ।
ਹਾਲੇਲੂਇਆ।
ਹਾਲੇਲੂਇਆ।
ਕਿਉਂਕਿ ਸੱਚਾ ਸੰਦੇਸ਼ ਜਦੋਂ ਅੱਗੇ ਰੱਖਦੀ, ਉਹਨਾਂ ਨੂੰ ਗੱਲ ਨਹੀਂ ਆਉਂਦੀ। ਹਾਲੇਲੂਇਆ।
ਹਾਲੇਲੂਇਆ।
ਇਸ ਲਈ ਭੈਣ ਭਰਾਓ, ਇੱਥੇ ਹੁਣ ਇਹ ਨਜ਼ਰ ਆਉਂਦਾ ਕਿ ਪੂਰੀ ਇਸਰਾਇਲ ਵੈਰੀ ਦੇ ਕਬਜ਼ੇ ਦੇ ਹੇਠ ਆ। ਤਾਂ ਹੀ ਨਬੀ ਨੇ ਸਪੈਸ਼ਲ ਬੋਲਿਆ, ਉਹਨੇ ਕਿਹਾ, ਹੇ ਇਸਰਾਈਲੀਓ, ਤੁਸੀਂ ਕਦ ਤੱਕ ਦੋ ਖਿਆਲਾਂ ਉੱਤੇ ਲੰਗੜਾ ਕੇ ਚੱਲੋਗੇ? ਉਹ ਆਂਦਾ ਵੀ ਜੇ ਬਾਲ ਪਰਮੇਸ਼ਰ ਆ ਤੇ ਉਹਦੇ ਮਗਰ ਚੱਲੋ, ਪਰ ਜੇ ਯਹੋਵਾ ਪਰਮੇਸ਼ਰ ਆ ਤੇ ਉਹਦੇ ਮਗਰ ਚੱਲੋ।
ਆਮੀਨ।
ਹਾਲੇਲੂਇਆ।
ਹਾਲੇਲੂਇਆ।
ਅੱਜ ਵੀ ਇਦਾਂ ਹੀ, ਅੱਜ ਵੀ ਧਰਤੀ ਦੇ ਉੱਤੇ ਇੱਕ ਪਾਸੇ ਸੰਸਾਰ ਆ, ਇੱਕ ਪਾਸੇ ਪ੍ਰਭੂ ਯੀਸ਼ੂ ਮਸੀਹ ਹੈ। ਹਾਲੇਲੂਇਆ।
ਹਾਲੇਲੂਇਆ।
ਜੇ ਇਨਸਾਨ ਦੋ ਪਾਸੇ ਚੱਲੀ ਜਾਣ ਡਿਆ ਹੈ ਤੇ ਸੇਮ ਇਹੀ ਕੰਡੀਸ਼ਨ ਆ ਤੇ ਵੈਰੀ ਦੇ ਕਬਜ਼ੇ ਦੇ ਹੇਠ ਆ। ਹਾਲੇਲੂਇਆ।
ਹਾਲੇਲੂਇਆ।
ਕਿਉਂਕਿ ਜੇ ਕੋਈ ਜ਼ਿਆਦਾ ਲਾਲਚ ਕਰਦਾ ਤੇ ਉਹ ਵੀ ਵੈਰੀ ਦੇ ਕਬਜ਼ੇ ਦੇ ਹੇਠ ਆ। ਜੇ ਕੋਈ ਜ਼ਿਆਦਾ ਬਿਮਾਰੀਆਂ ਦੇ ਨਾਲ ਗ੍ਰਸਤ ਆ ਤੇ ਉਹ ਵੀ ਵੈਰੀ ਦੇ ਕਬਜ਼ੇ ਦੇ ਹੇਠ ਆ। ਲੇਕਿਨ ਉਹਦਾ ਕਾਰਨ ਕੀ ਹੈ? ਕਾਰਨ ਤੇ ਲੱਭਣਾ ਪੈਣਾ ਨਾ, ਕਿਉਂਕਿ ਅਸੀਂ ਸਦਾਉਨੇ ਤੇ ਮੈਸੇਜ ਦੇ ਲੋਕ ਆ। ਹਾਲੇਲੂਇਆ।
ਹਾਲੇਲੂਇਆ।
ਜੇ ਮੈਸੇਜ ਦੇ ਲੋਕ ਆ ਤੇ ਫਿਰ ਸਾਨੂੰ ਭੈਣ ਭਰਾਓ ਮੈਸੇਜ ਦੇ ਬਣ ਕੇ ਵਿਖਾਉਣਾ ਪੈਣਾ ਆ।
ਆਮੀਨ।
ਹਾਲੇਲੂਇਆ।
ਹਾਲੇਲੂਇਆ।
ਯਕੀਨ ਕਰਿਓ, ਅੱਜ ਇੱਕ ਭੈਣ ਨੇ ਗਵਾਹੀ ਦਿੱਤੀ ਔਰ ਇੰਨੀ ਗਰੀਬੀ ਦੀ ਹਾਲਾਤ 'ਚ ਉਹ ਭੈਣ ਕਿ ਉਹਦਾ ਘਰ ਵਾਲਾ ਚੰਡੀਗੜ੍ਹ ਸਿਕਿਉਰਿਟੀ ਗਾਰਡ ਦੀ ਨੌਕਰੀ ਕਰਦਾ, ਬੱਚੇ ਉਹਦੇ ਤਿੰਨੇ ਹੀ ਕੰਮ ਕਰਕੇ ਖੁਸ਼ ਨੇ, ਘਰ ਦਾ ਗੁਜ਼ਾਰਾ ਬੜੀ ਮੁਸ਼ਕਲ ਹੋਣ ਡਿਆ। ਲੇਕਿਨ ਉਸ ਭੈਣ ਨੇ 8 ਸਾਲਾਂ 'ਚ 8 ਵਾਰਾਂ ਸੱਤਾਂ ਮੋਹਰਾਂ ਦੀ ਕਿਤਾਬ ਪੜ੍ਹੀ।
ਆਮੀਨ।
ਕਮਾਲ ਹੈ, ਪ੍ਰਭੂ ਨੇ ਇਦਾਂ ਦੇ ਵੀ ਲੋਕ ਰੱਖੇ। ਤੇ ਘਰ ਚੋਂ ਰੋਟੀ ਤੋਂ ਵੀ ਮੁਹਤਾਜ ਹੈ ਭੈਣ, ਪਰ ਇਹ ਸੱਤਾਂ ਮੋਹਰਾਂ ਦੀ ਕਿਤਾਬ ਪੜ੍ਹਨ ਦੇ ਨਾਲ ਉਹ ਭੈਣ ਨੇ ਕਿਹਾ, ਉਹਨੇ ਕਿਹਾ ਮੈਨੂੰ ਪ੍ਰਭੂ ਨੇ ਇੰਨਾ ਕੁ ਸਬਰ ਦੇ ਦਿੱਤਾ ਹੈ ਕਿ ਜਿੰਨੀਆਂ ਮਰਜ਼ੀ ਮੁਸ਼ਕਲਾਂ ਆ ਜਾਣ, ਚਿੰਤਾ ਆ ਜਾਣ, ਪਰੇਸ਼ਾਨੀਆਂ ਆ ਜਾਣ, ਗਮ ਆ ਜਾਣ, ਬੱਚੇ ਸਤਾਉਣ, ਕੁਝ ਵੀ ਹੋਵੇ, ਪਰ ਮੈਂ ਵਚਨ ਤੋਂ ਡੋਲਣ ਵਾਲੀ ਨਹੀਂ।
ਆਮੀਨ।
ਹਾਲੇਲੂਇਆ।
ਹਾਲੇਲੂਇਆ।
ਕਿਹੜੀ ਚੀਜ਼ ਨੇ ਉਹਨੂੰ ਏਦਾਂ ਦਾ ਬਣਾ ਦਿੱਤਾ? ਸਮੇਂ ਦੇ ਸੰਦੇਸ਼ ਨੇ।
ਆਮੀਨ।
ਹਾਲੇਲੂਇਆ।
ਹਾਲੇਲੂਇਆ।
ਇੱਕ ਸਾਲ 'ਚ ਇੱਕ ਵਾਰਾ ਉਹਨੇ ਸੈਵਨ ਸੀਲ ਪੜ੍ਹੀ, ਅਗਲੇ ਸਾਲ 'ਚ ਫੇਰ ਆਂਦੀ 8 ਸਾਲਾਂ 'ਚ ਮੈਂ 8 ਵਾਰਾ ਸੈਵਨ ਸੀਲ ਪੜ੍ਹ ਲਈ।
ਆਮੀਨ।
ਕਿੰਨੀ ਜ਼ਬਰਦਸਤ ਗਵਾਹੀ ਇੱਕ ਭੈਣ ਦੀ। ਤੇ ਸਾਡੇ ਕੋਲ ਘਰ 'ਚ ਸੰਦੇਸ਼, ਘਰਾਂ 'ਚ ਸੱਤਾਂ ਮੋਹਰਾਂ ਦੀ ਕਿਤਾਬ, ਸੱਤਾਂ ਯੁੱਗਾਂ ਦੀ ਕਿਤਾਬ ਪਈ, ਪਰ ਸਾਡੇ ਕੋਲ ਪੜ੍ਹਨ ਲਈ ਟਾਈਮ ਹੈਗਾ ਨਹੀਂ।
ਨਹੀਂ।
ਹਾਲੇਲੂਇਆ।
ਹਾਲੇਲੂਇਆ।
ਮੈਂ ਆਪਣੀ ਜ਼ਿੰਦਗੀ ਦੇ ਤਜਰਬੇ ਦੇ ਮੁਤਾਬਕ ਕਹਿੰਦਾ, ਕਈਆਂ ਘਰਾਂ ਦਾ ਸਿਸਟਮ ਇਦਾਂ ਦਾ ਹੈ, ਕਈਆਂ ਦੇ ਉੱਤੇ ਕੋਈ ਬੋਝ ਵੀ ਨਹੀਂ, ਘਰ ਦਾ ਕੋਈ ਬੋਝ ਨਹੀਂ ਵੀ ਤੈਨੂੰ ਆਹ ਕੰਮ ਏਦਾਂ ਕਰਨਾ ਹੀ ਪੈਣਾ ਹੈ, ਤੈਨੂੰ ਆਹ ਚੀਜ਼ ਲਿਆਉਣੀ ਪੈਣੀ, ਤੈਨੂੰ ਮਹੀਨੇ ਦੇ ਇੰਨੇ ਪੈਸੇ ਦੇਣੇ ਪੈਣੇ, ਕੋਈ ਬੋਝ ਨਹੀਂ। ਤਦ ਵੀ ਉਹ ਪ੍ਰਭੂ ਦਾ ਕੰਮ ਪੂਰੇ ਸਹੀ ਤਰੀਕੇ ਦੇ ਨਾਲ ਨਹੀਂ ਕਰਨਗੇ। ਜਿਨ੍ਹਾਂ ਤੇ ਬੋਝ ਨਹੀਂ ਆ, ਉਹ ਕਾਰੋਬਾਰ ਦਾ ਵੀ ਤੁਸੀਂ ਇੰਨਾ ਕਰਨਾ ਹੀ ਕਰਨਾ ਵਾ, ਤੁਸੀਂ ਇੰਨੇ ਪੈਸੇ ਦੇਣੇ ਦੇਣੇ, ਉਹਨਾਂ ਨੂੰ ਤੇ ਜ਼ਿਆਦਾ ਨਹੀਂ ਜ਼ਿਆਦਾ ਤੇ ਇੱਕ ਦਿਨ 'ਚ 3 ਵਾਰਾਂ ਪ੍ਰਾਰਥਨਾ ਕਰਨੀ ਚਾਹੀਦੀ। ਸਵੇਰ ਨੂੰ ਕਰਨ, 12 ਵਜੇ ਤੋਂ 2 ਵਜੇ ਤੱਕ ਫੇਰ ਕਰਨ, ਕੋਸ਼ਿਸ਼ ਕਰਨ ਕਿ ਉਹ ਸ਼ਾਮਾਂ ਨੂੰ ਫੇਰ 4 ਤੋਂ 5 ਪ੍ਰਾਰਥਨਾ ਕਰਨ, ਫਿਰ ਰਾਤ ਨੂੰ ਫੇਰ ਵੱਖਰੀ ਕਰਨ, ਤੇ ਵੇਖਿਓ ਜ਼ਿਆਦਾ ਬਰਕਤ ਮਿਲਦੀ ਹੈ ਕਿ ਨਹੀਂ ਮਿਲਦੀ।
ਆਮੀਨ।
ਹਾਲੇਲੂਇਆ।
ਹਾਲੇਲੂਇਆ।
ਕਿਉਂਕਿ ਜਿਨ੍ਹਾਂ ਦੇ ਮਨ ਤੇ ਬੋਝ ਹੀ ਕੋਈ ਨਹੀਂ ਪੈਸੇ ਦਾ, ਬੋਝ ਹੀ ਕੋਈ ਨਹੀਂ ਕਿਸੇ ਕੰਮ ਦਾ, ਉਹ ਤੇ ਪ੍ਰਭੂ ਦੇ ਵਿੱਚ ਵੱਧ ਸਕਦੇ ਨਾ। ਹਾਲੇਲੂਇਆ।
ਹਾਲੇਲੂਇਆ।
ਇਸ ਲਈ ਇੱਥੇ ਹੁਣ ਏਲੀਆ ਕਹਿਣ ਡਿਆ ਆ ਕਿ ਇਸਰਾਈਲੀਓ, ਕਦ ਤੱਕ ਦੋ ਖਿਆਲਾਂ ਉੱਤੇ ਲੰਗੜਾ ਕੇ ਚੱਲੋਗੇ?
ਚੱਲੋਗੇ।
ਕਿਉਂ ਬੋਲਿਆ ਨੇ ਇਹ ਗੱਲ? ਇਸ ਲਈ ਕਿਉਂਕਿ ਉਹ ਪੂਰੀ ਇਸਰਾਇਲ ਵੈਰੀ ਦੇ ਕਬਜ਼ੇ ਦੇ ਹੇਠ ਆ ਗਈ ਸੀ। ਉਹਨਾਂ ਦੇ ਉੱਤੇ ਉਹ ਮਸਹ ਨਹੀਂ ਰਿਹਾ ਜਿਹੜਾ ਉਹਨਾਂ ਨੂੰ ਅੱਗ ਦੇ ਖੰਭੇ ਦਾ ਮਸਹ ਮਿਲਿਆ ਸੀ।
ਆਮੀਨ।
ਹਾਲੇਲੂਇਆ।
ਹਾਲੇਲੂਇਆ।
ਹੁਣ ਤੇ ਉਹ ਇਸ ਵੇਲੇ ਚੱਲਣ ਡਏ ਨੇ, ਨਾਂ ਦੇ ਹੀ ਮਸੀਹ ਨੇ, ਪਰ ਹੈਗੇ ਈਜ਼ਬਲ ਦੇ ਦੇਵਤਿਆਂ ਦੇ ਪ੍ਰਭਾਵ ਦੇ ਹੇਠ ਨੇ।
ਆਮੀਨ।
ਕਿਉਂ ਏਲੀਆ ਨੇ ਕਿਹਾ ਕਦ ਤੱਕ ਤੁਸੀਂ ਦੋ ਖਿਆਲਾਂ ਤੇ ਲੰਗੜਾ ਕੇ ਚੱਲੋਗੇ? ਜੇ ਬਾਲ ਪਰਮੇਸ਼ਰ ਹੈ ਤੇ ਉਹਦੇ ਪਿੱਛੇ ਚੱਲੋ, ਕਿਉਂਕਿ ਇਹਦਾ ਮਤਲਬ ਹੈ ਇਹ ਬਾਲ ਪਰਮੇਸ਼ਰ ਨੂੰ ਵੀ ਮੰਨੀ ਜਾਂਦੇ ਸਨ ਤੇ ਯਹੋਵਾ ਪਰਮੇਸ਼ਰ ਨੂੰ ਵੀ ਮੰਨੀ।
ਜਾ ਰਹੇ ਸਨ।
ਹਾਲੇਲੂਇਆ।
ਹਾਲੇਲੂਇਆ।
ਦੋ ਪਾਸੇ ਪੈਰ ਰੱਖਦੇ ਸੀ, ਉਹਦੇ ਗਾੜੀ ਵੀ ਸੀਸ ਝੁਕਾਈ ਜਾਂਦੇ ਆ ਤੇ ਯਹੋਵਾ ਪਰਮੇਸ਼ਰ ਨੂੰ ਵੀ ਕਹੀ ਜਾਂਦੇ ਤੂੰ ਵੀ ਸਾਡਾ ਪਰਮੇਸ਼ਰ ਹੈ। ਜਿੱਦਾਂ ਅੱਜ ਲੋਕੀ ਕਹਿ ਦਿੰਦੇ ਇਹ ਕੀ ਗੱਲ ਆ, ਸਾਰੇ ਚਰਚ ਇੱਕੋ ਹੀ ਨੇ, ਸਾਰੇ ਇੱਕੋ ਬਾਈਬਲ, ਇੱਕ ਹੀ ਗੱਲ ਆ। ਕਿਉਂ ਇੱਕ ਗੱਲ ਆ? ਆਮੋਸ ਦੀ ਕਿਤਾਬ ਦੱਸਦੀ ਆ, ਜਦ ਤੱਕ ਦੋ ਜਣੇ ਸਹਿਮਤ ਨਾ ਹੋਣ, ਉਹ ਇਕੱਠੇ ਨਹੀਂ ਚੱਲ ਸਕਦੇ।
ਆਮੀਨ।
ਤੇ ਫਿਰ ਇੱਕ ਗੱਲ ਕਿੱਦਾਂ ਹੋਈ? ਹਾਲੇਲੂਇਆ।
ਹਾਲੇਲੂਇਆ।
ਇੱਕ ਗੱਲ ਤਾਂ ਹੀ ਆ ਜੇ ਉਹ ਦੋਵੇਂ ਜਣੇ ਕੀ ਹੋਣ? ਸਹਿਮਤ ਹੋਣ। ਹਾਲੇਲੂਇਆ।
ਹਾਲੇਲੂਇਆ।
ਜਦੋਂ ਸਹਿਮਤ ਹੀ ਨਹੀਂ ਤੇ ਫਿਰ ਉਹ ਇੱਕ ਕਿੱਦਾਂ? ਜਦ ਤੱਕ ਆਦਮ ਹਵਾ ਸਹਿਮਤ ਰਹੇ, ਵੈਰੀ ਦੀ ਜੁਰਤ ਨਹੀਂ ਪਈ ਕਿ ਉੱਥੇ ਆ ਕੇ ਉਹਨੂੰ ਭਰਮਾ ਸਕੇ।
ਆਮੀਨ।
ਲੇਕਿਨ ਜਿਉਂ ਹੀ ਹਵਾ ਆਦਮ ਤੋਂ ਵੱਖਰੀ ਹੋਈ ਤੇ ਬਸ ਵੈਰੀ ਨੂੰ ਮੌਕਾ ਮਿਲਿਆ ਤੇ ਉਹਨੇ ਉਹਨੂੰ ਕੀ ਕਰ ਲਿਆ? ਭਰਮਾ ਲਿਆ। ਹਾਲੇਲੂਇਆ।
ਹਾਲੇਲੂਇਆ।
ਅੱਜ ਵੀ ਇਦਾਂ ਹੀ ਤਦੇ ਰਾਤੀ ਆਪਾਂ ਪ੍ਰਚਾਰ ਕੀਤਾ ਸੀ ਬਾਠਾਂ ਦੇ ਵਿੱਚ ਕਿ ਜੇਕਰ ਅਸੀਂ ਪ੍ਰਭੂ ਦੇ ਵਚਨ ਨੂੰ ਪੂਰਾ ਨਹੀਂ ਕਰਦੇ, ਪ੍ਰਭੂ ਦੇ ਵਚਨ ਨੂੰ ਆਪਣੀ ਜ਼ਿੰਦਗੀ 'ਚ ਨਹੀਂ ਲੈਂਦੇ, ਤੇ ਫਿਰ ਪ੍ਰਭੂ ਸਾਡੇ ਨੇੜੇ ਆਉਣਾ ਨਹੀਂ। ਸ਼ਾਉਲ ਬਾਦਸ਼ਾਹ ਨੇ ਹੁਕਮ ਦੀ ਉਲੰਘਣਾ ਕੀਤੀ। ਉਹਨੂੰ ਕਿਹਾ ਗਿਆ ਸੀ ਕਿ ਅਮਾਲੇਕੀਆਂ ਦਾ ਮੂਲੋਂ ਮੁੱਢੋਂ ਕੀ ਕਰ ਦੇਣਾ?
ਨਾਸ਼ ਕਰ ਦੇਣਾ ਹੈ।
ਪਰ ਉਹਨੇ ਕੁਝ ਕੁਝ ਜਾਨਵਰ ਕੀ ਕਰ ਲਏ? ਰੱਖ ਲਏ। ਔਰ ਇਹਦਾ ਉਹਨੂੰ ਖਮਿਆਜ਼ਾ ਇਹ ਭੁਗਤਣਾ ਪਿਆ ਕਿ ਖੁਦਾ ਉਹਦੇ ਤੋਂ ਕੀ ਹੋ ਗਿਆ? ਦੂਰ ਹੋ ਗਿਆ, ਵੱਖਰਾ ਹੋ ਗਿਆ, ਦੂਰ ਹੋ ਗਿਆ।
ਆਮੀਨ, ਆਮੀਨ।
ਉਹ ਨੇੜੇ ਨਹੀਂ ਆਇਆ। ਮੁੜ ਕੇ ਉਹ ਸੁਪਨਿਆਂ ਰਾਹੀਂ ਵੀ ਕਹਿੰਦਾ, ਖੁਦਾ ਮੇਰੇ ਨਾਲ ਗੱਲ ਕਰ, ਪਰ ਨਹੀਂ ਹੋਣੀ। ਔਰ ਊਰੀਮ ਤੁਮੀਮ ਰਾਹੀਂ ਕਹਿੰਦਾ, ਨਹੀਂ ਹੋਣੀ। ਨਬੀਆਂ ਦੇ ਰਾਹੀਂ ਚਾਹੁੰਦਾ ਗੱਲ ਹੋ ਜੇ, ਨਹੀਂ ਹੋਣੀ, ਕਿਉਂਕਿ ਖੁਦਾ ਉਹਦੇ ਤੋਂ ਕੀ ਹੋ ਗਿਆ? ਵੱਖਰਾ ਹੋ ਗਿਆ, ਉਹਦੇ ਨੇੜੇ ਆਇਆ ਹੀ ਨਹੀਂ।
ਆਮੀਨ। ਆਮੀਨ।
ਅੱਜ ਵੀ ਏਦਾਂ ਹੀ, ਅਗਰ ਅਸੀਂ ਪ੍ਰਾਰਥਨਾ ਨਹੀਂ ਕਰਦੇ, ਬਾਈਬਲ ਨਹੀਂ ਪੜ੍ਹਦੇ, ਸੰਗਤੀਆਂ ਨਹੀਂ ਕਰਦੇ, ਤੇ ਕਦੇ ਵੀ ਖੁਦਾ ਸਾਡੇ ਨੇੜੇ ਆ ਸਕਦਾ ਨਹੀਂ। ਇਹੀ ਚੀਜ਼ ਇੱਥੇ ਬਣ ਰਹੀ ਹੈ। ਇਹ ਨਬੀ ਨੂੰ ਭੁੱਲ ਗਏ, ਮੂਸਾ ਦੀ ਸਿੱਖਿਆ ਨੂੰ ਭੁੱਲ ਗਏ, ਵਿਵਸਥਾ ਨੂੰ ਭੁੱਲ ਗਏ ਤੇ ਬਾਲ ਦੇਵਤੇ ਦੀ ਪੂਜਾ ਕਰੀ ਜਾਂਦੇ ਨੇ ਤੇ ਸਦਾਉਂਦੇ ਨੇ ਅਸੀਂ ਖੁਦਾ ਦੀ ਨਿੱਜੀ ਕੌਮ ਆ। ਹਾਲੇਲੂਇਆ।
ਹਾਲੇਲੂਇਆ।
ਸੇਮ ਕੰਡੀਸ਼ਨ ਅੱਜ ਇਸ ਧਰਤੀ ਦੇ ਉੱਤੇ ਬਣੀ ਆ। ਲੋਕ ਸਦਾਉਂਦੇ ਨੇ ਕਿ ਅਸੀਂ ਮਸੀਹ ਦੇ ਆ, ਪਰ ਹੈ ਵੈਰੀ ਦੇ ਕਬਜ਼ੇ ਦੇ ਹੇਠ। ਹਾਲੇਲੂਇਆ।
ਹਾਲੇਲੂਇਆ।
ਲੇਕਿਨ ਕਿੰਨਾ ਮੁਬਾਰਕ ਸੰਦੇਸ਼ ਜਿਹੜਾ ਸਾਡੇ ਤੱਕ ਪਹੁੰਚਿਆ, ਕਿਉਂਕਿ ਨਬੀ ਏਲੀਆ ਦੇ ਸੰਦੇਸ਼ ਤੋਂ ਬਿਨਾਂ ਸ਼ੈਤਾਨ ਦੇ ਕਬਜ਼ੇ ਦੇ ਹੇਠੋਂ ਕੋਈ ਚੀਜ਼ ਸਾਨੂੰ ਕੱਢ ਨਹੀਂ ਸਕਦੀ।
ਆਮੀਨ।
ਹਾਲੇਲੂਇਆ।
ਹਾਲੇਲੂਇਆ।
ਗੱਲਾਂ ਇਹ ਨਾਰਮਲ ਜਾਪਦੀਆਂ, ਪਰ ਇਹ ਬੜੀ ਪੂਰੀ ਬਾਈਬਲ ਨੂੰ ਖੋਲ੍ਹ ਕੇ ਰੱਖਣ ਦੇ ਲਈ, ਪੂਰੀ ਬਾਈਬਲ ਤੇ ਨਿਗਾਹ ਟਿਕਾਉਣ ਦੇ ਲਈ ਸਾਨੂੰ ਏਲੀਆ ਚਾਹੀਦਾ ਸੀ।
ਆਮੀਨ।
ਔਰ ਏਲੀਆ ਆਇਆ ਔਰ ਏਲੀਆ ਨੇ ਸਭ ਕੁਝ ਬਹਾਲ ਕੀਤਾ ਤੇ ਸਾਨੂੰ ਪਤਾ ਲੱਗਾ ਉਤਪਤ ਤੋਂ ਲੈ ਕੇ ਪ੍ਰਕਾਸ਼ ਦੀ ਪੋਥੀ ਤੱਕ ਸਾਰੀ ਬਾਈਬਲ ਪ੍ਰਭੂ ਯੀਸ਼ੂ ਮਸੀਹ ਆ।
ਆਮੀਨ।
ਹਾਲੇਲੂਇਆ।
ਹਾਲੇਲੂਇਆ।
ਇਹ ਕਦੋਂ ਪਤਾ ਲੱਗਾ? ਜਦੋਂ ਸਾਡੇ ਸਮੇਂ ਦਾ ਕੀ ਆਇਆ? ਏਲੀਆ ਆਇਆ। ਇਸ ਲਈ ਭੈਣ ਭਰਾਓ, ਇੱਥੇ ਹੁਣ ਏਲੀਆ ਕੀ ਕਰਨ ਲੱਗਾ ਹੈ? ਉਹਨੇ ਕਿਹਾ ਜੇ ਬਾਲ ਪਰਮੇਸ਼ਰ ਆ ਤੇ ਉਹਦੇ ਪਿੱਛੇ ਚੱਲੋ, ਤੇ ਜੇ ਯਹੋਵਾ ਪਰਮੇਸ਼ਰ ਆ ਤੇ ਉਹਦੇ ਪਿੱਛੇ ਚੱਲੋ। ਹੁਣ ਉਹਨੇ ਕਿਹਾ ਬਲਦ ਲਿਆਂਦੇ ਜਾਣ, ਬਲਦ ਲਿਆਂਦੇ ਗਏ। ਉਹਨੇ ਪਹਿਲ ਉਹਨਾਂ ਨੂੰ ਦਿੱਤੀ।
ਇੱਕ ਗੱਲ ਕਿੰਨੀ ਸਿੱਖਣ ਵਾਲੀ ਆ। ਜਦੋਂ ਉਹਨਾਂ ਨੇ ਆਪਣੇ ਬਲਦ ਕੱਟੇ ਔਰ ਜਗਵੇਦੀ ਤੇ ਰੱਖੇ ਔਰ ਉਹਦੇ ਚਾਰ ਚੁਫੇਰੇ ਘੁੰਮਣ ਡੇ। ਸੋਚੋ ਭੈਣ ਭਰਾਓ, 400 ਨਬੀ, ਕਿੰਨੇ?
400 ਨਬੀ।
400 ਬੰਦੇ ਦੇ ਵਿੱਚ ਖਲੋ ਕੇ ਇੰਨੀ ਗੱਲ ਕਹਿਣੀ ਕਿ ਭਲੇ ਲੋਕੋ, ਉੱਚੀ ਪੁਕਾਰੋ, ਕਿਤੇ ਗਿਆ ਆ, ਅਜੇ ਆਉਣ ਨਹੀਂ ਡਿਆ। ਯਾਨੀ ਕਿ ਇੱਥੇ ਇਹ ਸਿੱਖਣ ਨੂੰ ਮਿਲਣ ਡਿਆ ਹੈ ਕਿ ਕਿੰਨੇ ਕੌਨਫੀਡੈਂਸ, ਕਿੰਨੇ ਵਿਸ਼ਵਾਸ ਦੇ ਨਾਲ ਏਲੀਆ ਕਿੰਨੀ ਦਲੇਰੀ ਦੇ ਨਾਲ ਉਹਨਾਂ ਦਾ ਮਜ਼ਾਕ ਉਡਾਉਣ ਡਿਆ ਆ, ਕਿਉਂਕਿ ਉਹਨੂੰ ਪਤਾ ਹੈ ਕਿ ਜਦੋਂ ਮੈਂ ਪੁਕਾਰਿਆ, ਮੇਰੇ ਖੁਦਾ ਨੇ ਅੱਗ ਦੇ ਨਾਲ ਉਹਦਾ ਜਵਾਬ ਦੇਣਾ ਹੈ।
ਆਮੀਨ।
ਹਾਲੇਲੂਇਆ।
ਹਾਲੇਲੂਇਆ।
ਕਿਉਂਕਿ ਉਹਨੂੰ ਪਹਿਲਾਂ ਵਿਸ਼ਵਾਸ ਸੀ, ਉਹਨੂੰ ਦਿਖਾਇਆ ਗਿਆ ਸੀ ਤੂੰ ਏਦਾਂ ਕਰੇਗਾ ਤੇ ਆਹ ਕੁਝ ਹੋਵੇਗਾ।
ਆਮੀਨ, ਆਮੀਨ।
ਹਾਲੇਲੂਇਆ।
ਹਾਲੇਲੂਇਆ।
ਨਹੀਂ ਤੇ ਇੰਨੀ ਦਲੇਰੀ ਨਾਲ ਚੈਲੰਜ ਕਰਨਾ ਕਿਤੇ ਸੌਖਾ?
ਸੱਚਾ।
ਔਰ ਇਹੀ ਮਸਹ ਸਾਡੇ ਯੁੱਗ ਦੇ ਨਬੀ ਤੇ।
ਆਮੀਨ।
ਤਾਂ ਇਹਨੇ ਜਿੰਨੇ ਵੀ ਪਾਸਟਰ ਇਕੱਠੇ ਹੋਏ, ਉਹਨਾਂ 'ਚ ਖਲੋ ਕੇ ਕਿਹਾ, ਉਹਨੇ ਕਿਹਾ, ਅਗਰ ਤੁਸੀਂ ਸਾਬਤ ਕਰ ਦਿਓ ਕਿ ਸੱਪ ਦਾ ਵੰਸ਼ ਜਿਹੜਾ ਵਾ, ਜੋ ਮੈਂ ਪ੍ਰਚਾਰ ਕੀਤਾ, ਇਹ ਗਲਤ ਆ, ਜਾਂ ਤਾਂ ਮੈਂ ਮੰਨ ਲਾਂਗਾ ਕਿ ਮੈਂ ਨਬੀ ਹੈ ਹੀ ਨਹੀਂ। ਪਰ ਕੋਈ ਦੱਸਿਆ ਆ ਕਿ ਕੋਈ ਵੀ ਉਹਦੇ ਨਾਲ ਆ ਕੇ ਗੱਲ ਨਹੀਂ ਕਰ ਸਕਿਆ, ਸੱਪ ਦਾ ਵੰਸ਼ ਜਿਹੜਾ ਉਹਨੇ ਪ੍ਰਚਾਰ ਕੀਤਾ ਸੀ। ਇਹ ਉਹੀ ਮਸਹ ਆ ਜਿਹੜਾ ਏਲੀਆ ਦੇ ਕੋਲ ਸੀ।
ਆਮੀਨ।
ਹਾਲੇਲੂਇਆ।
ਹਾਲੇਲੂਇਆ।
ਇਸ ਲਈ ਭੈਣ ਭਰਾਓ, ਉਹ ਦੁਪਹਿਰੇ ਆਇਆ ਤੇ ਮਜ਼ਾਕ ਉਡਾਉਣ ਡਿਆ ਉਹਨਾਂ ਦਾ, ਪਰ ਜਦੋਂ ਪਈਆਂ ਸ਼ਾਮਾਂ, ਹੁਣ ਵਾਰੀ ਕਿਹਦੀ ਆਈ? ਏਲੀਆ ਦੀ। ਹਾਲੇਲੂਇਆ।
ਹਾਲੇਲੂਇਆ।
ਹੁਣ ਵਾਰੀ ਏਲੀਆ ਦੀ ਆਈ। ਹੁਣ ਉਹਨੇ ਕਿਹਾ, ਉਹਨੇ 12 ਪੱਥਰ ਲਏ, ਜਗਵੇਦੀ ਬਣਾਈ ਤੇ ਚਾਰ ਚੁਫੇਰੇ ਖਾਈ ਪੁੱਟੀ ਤੇ ਉਹਦੇ ਚ ਕੀ ਪਾਇਆ? ਪਾਣੀ ਪਾਇਆ। ਇੱਕ ਵਾਰ, ਦੋ ਵਾਰ, ਸਗੋਂ ਤਿੰਨ ਵਾਰ। ਹਾਲੇਲੂਇਆ।
ਹਾਲੇਲੂਇਆ।
ਪਾਣੀ ਪੂਰਾ ਭਰ ਦਿੱਤਾ ਤੇ ਹੁਣ ਉਹ ਪੁਕਾਰਨ ਲੱਗਾ ਹੈ। ਸੁਣਿਓ ਕੀ ਕਹਿੰਦਾ। ਤਾਂ ਤਕਾਲਾਂ ਦੀ ਭੇਟ ਚੜਾਉਂਦੇ ਵੇਲੇ ਇਉਂ ਹੋਇਆ ਕਿ ਏਲੀਆ ਨਬੀ ਨੇ ਨੇੜੇ ਆ ਕੇ ਆਖਿਆ, ਹੇ ਯਹੋਵਾ, ਅਬਰਾਹਮ, ਇਸਹਾਕ ਤੇ ਇਸਰਾਏਲ ਦੇ ਪਰਮੇਸ਼ਰ, ਅੱਜ ਮਾਲੂਮ ਹੋ ਜਾਵੇ ਕਿ ਤੂੰ ਇਸਰਾਏਲ ਵਿੱਚ ਪਰਮੇਸ਼ਰ ਹੈ।
ਆਮੀਨ। ਆਮੀਨ।
ਹਾਲੇਲੂਇਆ।
ਹਾਲੇਲੂਇਆ।
ਅਤੇ ਮੈਂ ਤੇਰਾ ਦਾਸ ਹਾਂ।
ਆਮੀਨ।
ਅਤੇ ਮੈਂ ਇਹਨਾਂ ਸਾਰੀਆਂ ਗੱਲਾਂ ਨੂੰ ਤੇਰੇ ਵਚਨ ਨਾਲ ਕੀਤਾ ਹੈ।
ਆਮੀਨ।
ਮੇਰੀ ਸੁਣ, ਹੇ ਯਹੋਵਾ, ਮੇਰੀ ਸੁਣ, ਜੋ ਇਹ ਲੋਕ ਜਾਣਨ ਕਿ ਤੂੰ ਹੀ ਯਹੋਵਾ ਪਰਮੇਸ਼ਰ ਹੈ।
ਆਮੀਨ।
ਅਤੇ ਤੈਂ ਉਹਨਾਂ ਦਾ ਮਨ ਮੋੜ ਲਿਆ ਹੈ।
ਆਮੀਨ।
ਤਦ ਯਹੋਵਾ ਦੀ ਅੱਗ ਆਣ ਪਈ ਅਤੇ ਉਸਨੇ ਹੋਮ ਦੀ ਬਲੀ ਔਰ ਬਾਲਣ ਔਰ ਪੱਥਰ ਔਰ ਮਿੱਟੀ ਨੂੰ ਸਾੜ ਸੁੱਟਿਆ।
ਆਮੀਨ।
ਜੋ ਪਾਣੀ ਖਾਈ ਵਿੱਚ ਸੀ, ਉਹਨੂੰ ਚੱਟ ਕਰ ਲਿਆ।
ਆਮੀਨ। ਆਮੀਨ।
ਜਦ ਲੋਕਾਂ ਨੇ ਇਹ ਵੇਖਿਆ, ਤਦ ਉਹ ਮੂੰਹੋਂ ਭਾਰ ਡਿੱਗੇ ਔਰ ਆਖਿਆ, ਯਹੋਵਾ ਉਹੀ ਪਰਮੇਸ਼ਰ ਹੈ, ਯਹੋਵਾ ਉਹੀ ਪਰਮੇਸ਼ਰ ਹੈ।
ਆਮੀਨ।
ਹਾਲੇਲੂਇਆ।
ਹਾਲੇਲੂਇਆ।
ਅੱਗ ਆਈ, ਕੁਰਬਾਨੀ ਨੂੰ ਕਬੂਲ ਕੀਤਾ।
ਆਮੀਨ।
ਹੁਣ ਲੋਕਾਂ ਦੇ ਉੱਤੋਂ ਸ਼ੈਤਾਨ ਦਾ ਕਬਜ਼ਾ ਟੁੱਟਿਆ।
ਆਮੀਨ।
ਨਹੀਂ ਤੇ ਲੋਕ ਸ਼ੈਤਾਨ ਦੇ ਕਬਜ਼ੇ ਦੇ ਹੇਠ ਸਨ।
ਆਮੀਨ।
ਮੈਂ ਇੱਥੇ ਬਸ ਇਹੀ ਇਹ ਸਟੋਰੀ ਮੈਂ ਤਾਂ ਤੁਹਾਨੂੰ ਸੁਣਾਈ ਆ ਕਿ ਅੱਜ ਪੂਰਾ ਸੰਸਾਰ, ਜਦ ਸਾਨੂੰ ਵੀ ਸਾਡੇ ਸਮੇਂ ਦੇ ਏਲੀਆ ਬਾਰੇ ਨਹੀਂ ਸੀ ਪਤਾ ਕਿ ਅਸੀਂ ਵੀ ਵੈਰੀ ਦੇ ਕਬਜ਼ੇ ਦੇ ਹੇਠ ਸਾਂ। ਅਸੀਂ ਇਹ ਸੋਚਦੇ ਸਾਂ ਜਿੱਦਾਂ ਪੁਰਾਣੇ ਸਮੇਂ 'ਚ ਵੱਡਾ ਦਿਨ ਮਨਾਉਣਾ ਚਾਹੀਦਾ, ਉੱਥੇ ਆਹ ਕਰਨਾ ਚਾਹੀਦਾ, ਨੱਚਣਾ ਚਾਹੀਦਾ, ਢੋਲ ਵਜਾਉਣੇ ਚਾਹੀਦੇ। ਕਿਹਦੇ ਕਬਜ਼ੇ ਹੇਠ ਸਾਂ? ਸ਼ੈਤਾਨ ਦੇ। ਲੇਕਿਨ ਜਦ ਸਾਡੇ ਸਮੇਂ ਦਾ ਏਲੀਆ ਆਇਆ ਔਰ ਉਹਨੇ ਸੰਦੇਸ਼ ਪ੍ਰਚਾਰ ਕੀਤਾ ਔਰ ਇਹ ਸੰਦੇਸ਼ ਜਦੋਂ ਸਾਡੇ ਹੱਥਾਂ 'ਚ ਆਇਆ, ਸਾਨੂੰ ਪਤਾ ਲੱਗਾ ਕਿ ਅਸੀਂ ਵੈਰੀ ਦੇ ਕਬਜ਼ੇ ਦੇ ਹੇਠ ਹਾਂ। ਸਾਨੂੰ ਇਸ ਵੈਰੀ ਦੇ ਕਬਜ਼ੇ ਹੇਠ ਰਹਿਣਾ ਨਹੀਂ ਚਾਹੀਦਾ, ਸਾਨੂੰ ਸਮੇਂ ਦੇ ਸੰਦੇਸ਼ ਦੇ ਨਾਲ ਜੁੜਨਾ ਚਾਹੀਦਾ ਹਾਲੇਲੂਇਆ।
ਹੈ। ਹਾਲੇਲੂਇਆ।
ਕਿੰਨੇ ਇਸਰਾਇਲ ਨੂੰ ਵੈਰੀ ਦੇ ਕਬਜ਼ੇ ਹੇਠੋਂ ਕੱਢਿਆ? ਉਸ ਸਮੇਂ ਦੇ ਏਲੀਆ ਨੇ।
ਆਮੀਨ।
ਹਾਲੇਲੂਇਆ।
ਹਾਲੇਲੂਇਆ।
ਸੇਮ ਸਾਡੇ ਸਮੇਂ 'ਚ ਉਸੇ ਮਸਹ ਹੇਠ ਏਲੀਆ ਆਇਆ ਔਰ ਸਾਨੂੰ ਵੀ ਵੈਰੀ ਦੇ ਕਬਜ਼ੇ ਦੇ ਹੇਠੋਂ ਕੱਢਿਆ।
ਆਮੀਨ। ਆਮੀਨ।
ਨਹੀਂ ਤੇ ਅਸੀਂ ਵੈਰੀ ਦੇ ਕਬਜ਼ੇ ਦੇ ਹੇਠ ਸਾਂ। ਇਸ ਲਈ ਭੈਣ ਭਰਾਓ, ਇੱਥੇ ਹੁਣ ਇਸਰਾਇਲ ਮੰਨਣ ਡਈ ਕਿ ਯਹੋਵਾ ਹੀ ਪਰਮੇਸ਼ਰ, ਯਹੋਵਾ ਹੀ ਪਰਮੇਸ਼ਰ।
ਆਮੀਨ। ਆਮੀਨ।
ਹਾਲੇਲੂਇਆ।
ਹਾਲੇਲੂਇਆ।
ਤੇ ਦੱਸਿਆ ਅੱਗ ਆਈ ਤੇ ਪੱਥਰਾਂ ਨੂੰ ਵੀ ਕੀ ਕੀਤਾ? ਸਾੜ ਸੁੱਟਿਆ। ਕਿੰਨਾਂ ਨੂੰ?
ਪੱਥਰਾਂ ਨੂੰ ਵੀ।
ਇਸ ਸਮੇਂ ਦਾ ਸੰਦੇਸ਼ ਜੇ ਤੇ ਉਹ ਚੋਣ ਚ ਹੋਊ ਤੇ ਜਿੰਨਾ ਮਰਜ਼ੀ ਪੱਥਰ ਦਿਲ ਹੋਵੇ, ਸਮੇਂ ਦਾ ਸੰਦੇਸ਼ ਉਸ ਪੱਥਰ ਦਿਲ ਨੂੰ ਪਿਘਲਾ ਦੇਗਾ।
ਆਮੀਨ।
ਹਾਲੇਲੂਇਆ।
ਹਾਲੇਲੂਇਆ।
ਤਾਂ ਹੀ ਵਚਨ ਚ ਲਿਖਿਆ ਨਾ, ਮੈਂ ਤੁਹਾਡੇ ਅੰਦਰ ਪੱਥਰ ਦਿਲ ਕੱਢ ਕੇ ਮਾਸ ਰੂਪੀ ਦਿਲ ਭਰ।
ਆਮੀਨ।
ਹਾਲੇਲੂਇਆ।
ਹਾਲੇਲੂਇਆ।
ਇਸ ਲਈ ਭੈਣ ਭਰਾਓ, ਇਹ ਸਾਰੀ ਇਸਰਾਇਲ ਕੌਮ ਵੈਰੀ ਦੇ ਕਬਜ਼ੇ ਦੇ ਹੇਠ ਸੀ।
ਆਮੀਨ।
ਪਰ ਸਮੇਂ ਦਾ ਏਲੀਆ ਆਇਆ, ਉਹਨੇ ਉਹਨਾਂ ਨੂੰ ਉਲਾਮਾ ਦਿੱਤਾ। ਉਹਨਾਂ ਨੇ ਕਿਹਾ, ਕਦ ਤੱਕ ਤੁਸੀਂ ਦੋ ਖਿਆਲਾਂ ਤੇ ਲੰਗੜਾ ਕੇ ਚੱਲੋਗੇ? ਮੰਨੋ, ਜੇ ਬਾਲ ਪਰਮੇਸ਼ਰ ਹੈ ਉਹਨੂੰ ਮੰਨੋ, ਜੇ ਯਹੋਵਾ ਪਰਮੇਸ਼ਰ ਹੈ ਤੇ ਪਰ ਉਹਨੇ ਸਾਬਤ ਵੀ ਕਰਕੇ ਦਿਖਾਇਆ ਕਿ ਯਹੋਵਾ ਹੀ ਪਰਮੇਸ਼ਰ ਹੈ।
ਉਹਨੂੰ ਮੰਨੋ। ਆਮੀਨ।
ਹਾਲੇਲੂਇਆ।
ਹਾਲੇਲੂਇਆ।
ਇਸ ਲਈ ਭੈਣ ਭਰਾਓ, ਅੱਜ ਅਸੀਂ ਕਿਤੇ ਵੈਰੀ ਦੇ ਕਬਜ਼ੇ 'ਚ ਨਾ ਚੱਲ ਜਾਈਏ। ਸਾਨੂੰ ਜਿਹੜਾ ਸਮੇਂ ਦਾ ਸੰਦੇਸ਼ ਦਿੱਤਾ ਆ, ਇਸ ਸੰਦੇਸ਼ ਦੇ ਪ੍ਰਭਾਵ ਹੇਠ ਰਹੀਏ।
ਆਮੀਨ।
ਮੈਂ ਅੱਜ ਥੋੜੀ ਜਿਹੀ ਗੱਲ ਕਲੀਅਰ ਕਰਨ ਲੱਗਾ। ਸਾਨੂੰ ਬੜੇ ਫਖਰ ਨਾਲ ਕਹਿਣਾ ਚਾਹੀਦਾ ਕਿ ਮੇਰੇ ਅੰਦਰ ਉਹ ਮਸਹ ਆ ਜਿਹੜਾ ਮੇਰੇ ਯੁੱਗ ਦੇ ਨਬੀ ਏਲੀਆ ਦੇ ਵਿੱਚ ਸੀ।
ਆਮੀਨ।
ਹਾਲੇਲੂਇਆ।
ਹਾਲੇਲੂਇਆ।
ਤੁਸੀਂ ਇਹ ਦੱਸੋ, ਬ੍ਰਦਰ ਬ੍ਰਾਨਮ ਨੂੰ ਮਸਹ ਦਿੱਤਾ ਕਿੰਨੇ? ਪਵਿੱਤਰ ਆਤਮਾ ਦਿੱਤਾ ਕਿੰਨੇ? ਪ੍ਰਭੂ ਯੀਸ਼ੂ ਮਸੀਹ ਨੇ। ਫਿਰ ਜਦੋਂ ਉਹ ਪਵਿੱਤਰ ਆਤਮਾ ਦੇ ਮਸਹ ਹੇਠ ਹੋ ਕੇ ਪ੍ਰਚਾਰ ਕਰਨ ਡਿਆ ਹੈ, 1200 ਕੁਝ ਸੰਦੇਸ਼ ਪ੍ਰਚਾਰ ਕੀਤੇ, ਔਰ ਜਦੋਂ ਅਸੀਂ ਪੜ੍ਹਦੇ ਹਾਂ, ਸਾਡੇ ਉੱਤੇ ਵੀ ਉਹੀ ਮਸਹ ਉਤਰਦਾ ਹੈ।
ਆਮੀਨ।
ਤਾਂ ਜੋ ਜਦੋਂ ਉਹ ਸੰਦੇਸ਼ ਪੜ੍ਹਦੇ ਹਾਂ, ਸਾਨੂੰ ਪਤਾ ਲੱਗਦਾ ਹੈ ਕਿ ਸੰਸਾਰ ਦਾ ਆਤਮਾ ਵੱਖਰਾ ਹੈ ਤੇ ਇਹ ਪ੍ਰਕਾਸ਼ਨ ਦਾ ਆਤਮਾ ਕੀ ਹੈ? ਵੱਖਰਾ ਹੈ।
ਆਮੀਨ।
ਇਸ ਸਮੇਂ ਦੇ ਸੰਦੇਸ਼ ਦਾ ਆਤਮਾ ਵੱਖਰਾ ਹੈ।
ਆਮੀਨ।
ਔਰ ਇਹ ਉਹ ਆਤਮਾ ਆ ਜਿਹੜਾ ਦਾਊਦ ਦੇ ਵਿੱਚ ਸੀ, ਜਿਹੜਾ ਅਬਰਾਹਮ ਦੇ ਵਿੱਚ ਸੀ, ਜਿਹੜਾ ਮੂਸਾ ਦੇ ਵਿੱਚ ਸੀ, ਜਿਹੜਾ ਯਸ਼ਾਇਆ ਦੇ ਵਿੱਚ ਸੀ, ਜਿਹੜਾ ਏਲੀਆ ਅਲੀਸ਼ਾ ਦੇ ਵਿੱਚ ਸੀ, ਜਿਹੜਾ ਯੂਹੰਨਾ ਬਪਤਿਸਮਾ ਦੇਣ ਵਾਲੇ ਦੇ ਵਿੱਚ ਸੀ। ਔਰ ਉਹੀ ਆਤਮਾ ਅੱਜ ਪ੍ਰਭੂ ਨੇ ਸਾਨੂੰ ਦਿੱਤਾ ਹੈ।
ਆਮੀਨ।
ਤਾਂ ਜੋ ਅਸੀਂ ਸਮੇਂ ਦੇ ਸੰਦੇਸ਼ ਦੇ ਨਾਲ ਜੁੜੇ ਰਹੀਏ ਤੇ ਵੈਰੀ ਦੇ ਕਬਜ਼ੇ ਦੇ ਹੇਠ ਨਾ ਆਈਏ।
ਆਮੀਨ। ਆਮੀਨ।
ਖੁਦਾ ਤੁਹਾਨੂੰ ਬਰਕਤ ਦੇਵੇ। ਸਭ ਅੱਖਾਂ ਬੰਦ ਕਰੋ। ਮਿਹਰਬਾਨ ਪਿਤਾ, ਤੇਰਾ ਧੰਨਵਾਦ ਪ੍ਰਭੂ, ਤੂੰ ਕਿਰਪਾ ਕਰ ਪ੍ਰਭੂ। ਅਸੀਂ ਪਿਛਲੀ ਵਾਰੀ ਵੀ ਸਿੱਖਿਆ ਕਿ ਉਜਾੜੂ ਪੁੱਤਰ ਵੈਰੀ ਦੇ ਕਬਜ਼ੇ ਦੇ ਹੇਠ ਸੀ, ਔਰ ਅੱਜ ਅਸੀਂ ਸਿੱਖਿਆ ਕਿ ਪੂਰੀ ਇਸਰਾਇਲ, ਉਹ ਇਸਰਾਇਲ ਜਿਹਦੇ ਖੁਦਾ, ਜਿਹਦੇ ਯਹੋਵਾ ਸਭ ਤੋਂ ਨੇੜੇ ਸੀ, ਔਰ ਇਸਰਾਇਲ ਨੂੰ ਉਹਨੇ ਇੰਨਾ ਪਿਆਰ ਕੀਤਾ ਕਿ ਇਸਰਾਇਲ ਦੇ ਲਈ, ਆਪਣੀ ਪਰਜਾ ਦੇ ਲਈ ਉਹਨੇ ਲਾਲ ਸਮੁੰਦਰ ਨੂੰ ਦੋ ਭਾਗਾਂ 'ਚ ਕੀਤਾ, ਆਪਣੀ ਪਰਜਾ ਦੇ ਲਈ ਉਹਨੇ ਚਟਾਨ ਤੋਂ ਪਾਣੀ ਪਿਆਇਆ, ਆਪਣੀ ਪਰਜਾ ਲਈ ਉਹਨੇ ਸਵਰਗ ਤੋਂ ਮੰਨਾ ਖਵਾਇਆ, ਆਪਣੀ ਪਰਜਾ ਦੇ ਲਈ ਉਹਨੇ ਯਰਦਨ ਨਦੀ ਪਾਰ ਕਰਵਾਈ, ਆਪਣੀ ਪਰਜਾ ਦੇ ਲਈ ਉਹਨੇ ਜਰੀਹੋ ਦੀਆਂ ਕੰਧਾਂ ਢਾਈਆਂ, ਆਪਣੀ ਪਰਜਾ ਦੇ ਲਈ ਉਹ ਅੱਗ ਦਾ ਖੰਭਾ ਬਣ ਕੇ ਉਤਰਿਆ। ਪਰ ਪ੍ਰਭੂ, ਅਸੀਂ ਵੇਖਦੇ ਹਾਂ ਕਿ ਉਹੀ ਪਰਜਾ ਕੁਝ ਸਮਾਂ ਪਾ ਕੇ ਵੈਰੀ ਦੇ ਕਬਜ਼ੇ ਹੇਠ ਆ ਗਈ। ਪ੍ਰਭੂ, ਇਹ ਸਾਡੇ ਲਈ ਨਮੂਨਾ ਆ ਕਿ ਪ੍ਰਭੂ, ਅਸੀਂ ਵੀ ਕਿਤੇ ਜ਼ਿਆਦਾ ਬਰਕਤਾਂ, ਜ਼ਿਆਦਾ ਤੰਦਰੁਸਤੀ, ਜ਼ਿਆਦਾ ਪ੍ਰਭੂ ਦਾ ਕੰਮ ਕਰ।